ਰਾਹ ਖਹਿੜੇ ਤਾਂ ਉੱਠਣ ਵਲਵਲੇ, ਲਿਖਣ ਬੈਠਾਂ ਤਾਂ ਕੁਝ ਔੜਦਾ ਨੀ। ਤਾਰੇ ਗਿਣਨੇ ਮੈਂ ਵੀ ਛੱਡ ਤੇ, ਗਿਣ ਕੇ ਵੀ ਤੂੰ ਬੌੜਦਾ ਨੀ। ਘਰ ਸੁੰਨੇ ਦੀ ਸੁੰਨੀ ਸਰਦਲ, ਰਾਹੀ ਲਈ ਲੰਮੀ ਨਿਗਾਹ ਵਿਛਾਈ। ਆਪ ਤਾਂ ਆਉਣਾ ਕੀ ਅੜਿਆ, ਤੂੰ ਤਾਂ ਸੱਚੀਂ ਚਿੱਠੀ ਵੀ ਨਾ ਪਾਈ। ਪਹਿਲੇ ਪਹਿਰ ਵੀ ਬਹੁਤੇ ਆਏ, ਜੋ ਕਦੇ ਸੁਪਨੇ ਪੂਰੇ ਹੋਏ ਨਾ। ਬੱਸ ਇੱਕ ਝਲਕ ਜਿਹੀ ਮੰਗੀ ਸੀ, ਤੇਰੇ ਜੀਣ ਦੇ ਹੱਕ ਤਾਂ ਖੋਹੇ ਨਾ। ਲੰਮਾ ਪੰਧ ਤੇਰੀ ਜ਼ਿੰਦਗੀ ਦਾ, ਤੂੰ ਉਹਨਾਂ ਨਾਲ ਗੁਜ਼ਾਰ ਦੇਵੀਂ। ਇੱਕ ਝਲਕ ਰੌਸ਼ਨੀ ਵਰਗੀ, ਬੱਸ ਮੇਰੇ ਮੁੱਖ ਤੇ ਮਾਰ ਦੇਵੀਂ। ਤੇਰੇ ਸਾਰੇ ਦੁੱਖੜੇ ਮੈਨੂੰ ਦੇ ਜੀਂ, ਮੈਥੋਂ ਮੇਰੀ ਉਮਰ ਵੀ ਲੈ ਜਾਵੀਂ। AJMER AULAKH ਤੱਤੜੀ ਨੂੰ ਬੱਸ ਇੱਕ ਵਾਰੀ ਮੇਰੀ ਕਹਿ ਜਾਵੀਂ, ਇੱਕ ਵਾਰੀ ਮੇਰੀ ਕਹਿ ਜਾਵੀਂ, ਇੱਕ ਵਾਰੀ ਮੇਰੀ ਕਹਿ ਜਾਵੀਂ।